NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਮਹਿਲਾਵਾਂ ਦੇ ਸਸ਼ਕਤੀਕਰਨ ਅਤੇ ਵਿੱਤੀ ਸ਼ਾਮਲਾਤ ਵੱਲ ਇੱਕ ਮਹੱਤਵਪੂਰਨ ਕਦਮ ਚੁੱਕਦਿਆਂ ਬੈਂਕ ਆਫ ਬੜੌਦਾ ਲੁਧਿਆਣਾ ਜ਼ੋਨ ਨੇ ਪੰਜਾਬ ਵਿੱਚ ਦੋ ਆਲ ਵੂਮਨ ਸ਼ਾਖਾਵਾਂ, ਇੱਕ ਵੀਆਈਪੀ ਰੋਡ ਜੀਰਕਪੁਰ ਅਤੇ ਦੂਜੀ ਈਸਟ ਮੋਹਨ ਨਗਰ ਅੰਮ੍ਰਿਤਸਰ ਦਾ ਉਦਘਾਟਨ ਕੀਤਾ। ਇਹ ਪਹਿਲ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਸੰਦਰਭ ਵਿੱਚ ਕੀਤੀ ਗਈ। ਈਸਟ ਮੋਹਨ ਨਗਰ ਅੰਮ੍ਰਿਤਸਰ ਆਲ ਵੂਮਨ ਸ਼ਾਖਾ ਦਾ ਉਦਘਾਟਨ ਸੁਸ਼੍ਰੀ ਸਾਕਸ਼ੀ ਸਾਵਣੀ ਆਈਏਐਸ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਕੀਤਾ ਗਿਆ, ਜਦਕਿ ਵੀਆਈਪੀ ਰੋਡ ਜੀਰਕਪੁਰ ਸ਼ਾਖਾ ਦਾ ਉਦਘਾਟਨ ਕਰਨਲ ਨੂਤਨ ਚਿੱਲਰ, ਕਮਾਂਡੈਂਟ ਸਪਲਾਈ ਡਿਪੂ ਚੰਡੀਗੜ੍ਹ ਵੱਲੋਂ ਕੀਤਾ ਗਿਆ। ਇਹਨਾਂ ਸ਼ਾਖਾਵਾਂ ਦੀ ਵਿਸ਼ੇਸ਼ਤਾ ਇਹ ਹੈ ਕਿ ਇਹਨਾਂ ਦੀ ਸਾਰੀ ਕਾਰਗੁਜ਼ਾਰੀ ਮਹਿਲਾ ਕਰਮਚਾਰੀਆਂ ਵੱਲੋਂ ਚਲਾਈ ਜਾਵੇਗੀ, ਜਿਸ ਨਾਲ ਮਹਿਲਾ ਗਾਹਕਾਂ ਨੂੰ ਇੱਕ ਸੁਖਾਲਾ, ਸੁਰੱਖਿਅਤ ਤੇ ਸਮਰਥਨਯੋਗ ਬੈਂਕਿੰਗ ਅਨੁਭਵ ਮਿਲੇਗਾ। ਇਹ ਸ਼ਾਖਾਵਾਂ ਮਹਿਲਾ ਉਦਮੀਆਂ ਅਤੇ ਪੇਸ਼ੇਵਰ ਮਹਿਲਾਵਾਂ ਨੂੰ ਉਹਨਾਂ ਦੀ ਵਿੱਤੀ ਟੀਚਿਆਂ ਦੀ ਪ੍ਰਾਪਤੀ ਲਈ ਵਿਸ਼ੇਸ਼ ਬੈਂਕਿੰਗ ਸੇਵਾਵਾਂ, ਵਿੱਤੀ ਮਾਰਗਦਰਸ਼ਨ ਅਤੇ ਆਸਾਨ ਕਰਜ਼ੇ ਦੀ ਸਹੂਲਤ ਪ੍ਰਦਾਨ ਕਰਨਗੀਆਂ। ਇਸ ਮੌਕੇ ਤੇ ਸ਼੍ਰੀ ਹਰਦੀਪ ਸਿੰਘ, zonal head, bank of Baroda ਲੁਧਿਆਣਾ ਜ਼ੋਨ ਨੇ ਮਹਿਲਾਵਾਂ ਦੀ ਵਿੱਤੀ ਆਜ਼ਾਦੀ ਅਤੇ ਵਿਵਿਧਤਾ, ਸਮਾਨਤਾ ਅਤੇ ਸ਼ਾਮਲਾਤ ਨੂੰ ਉਤਸ਼ਾਹਤ ਕਰਨ ਲਈ ਬੈਂਕ ਦੀ ਵਚਨਬੱਧਤਾ ਤੇ ਜ਼ੋਰ ਦਿੱਤਾ। ਉਹਨਾਂ ਕਿਹਾ ਕਿ ਇਹ ਸ਼ਾਖਾਵਾਂ ਮਹਿਲਾਵਾਂ ਦੀ ਬੈਂਕਿੰਗ ਲੋੜਾਂ ਲਈ ਇੱਕ ਇੱਕ ਥਾਂ ਤੇ ਉਪਲਬਧ ਹੱਲ ਹੋਣਗੀਆਂ ਅਤੇ ਮਹਿਲਾਵਾਂ ਵਿੱਚ ਵਿੱਤੀ ਜਾਗਰੂਕਤਾ ਅਤੇ ਸ਼ਾਮਲਾਤ ਨੂੰ ਹੋਰ ਉਤਸ਼ਾਹਤ ਕਰਨਗੀਆਂ। ਮਹਿਲਾਵਾਂ ਦੇ ਵਿੱਤੀ ਸਸ਼ਕਤੀਕਰਨ ਨੂੰ ਹੋਰ ਮਜ਼ਬੂਤ ਬਣਾਉਣ ਲਈ ਬੈਂਕ ਆਫ ਬੜੌਦਾ ਵਿਸ਼ੇਸ਼ ਤੌਰ ਤੇ ਮਹਿਲਾਵਾਂ ਲਈ ਸਮਰਪਿਤ ਬਚਤ ਅਤੇ ਕਰੰਟ ਖਾਤੇ ਪੇਸ਼ ਕਰਦਾ ਹੈ। ਇਸ ਤੋਂ ਇਲਾਵਾ ਬੈਂਕ ਮਹਿਲਾ ਉਦਮੀਆਂ ਲਈ ਵਿਸ਼ੇਸ਼ ਕਰਜ਼ਾ ਯੋਜਨਾਵਾਂ ਤੇ ਮਹਿਲਾ ਖਰੀਦਦਾਰਾਂ ਲਈ ਘਰੇਲੂ ਕਰਜ਼ਿਆਂ ਤੇ ਛੋਟ ਵੀ ਉਪਲਬਧ ਕਰਵਾਉਂਦਾ ਹੈ, ਜਿਸ ਨਾਲ ਉਹ ਆਪਣੇ ਕਾਰੋਬਾਰ ਅਤੇ ਘਰ ਮਾਲਕੀ ਦੇ ਸੁਪਨੇ ਪੂਰੇ ਕਰ ਸਕਣ। ਇਸ ਮੌਕੇ ਤੇ ਸ਼੍ਰੀ ਸਨੀ ਚਾਵਲਾ, ਏਜੀਐਮ ਅਤੇ ਖੇਤਰੀ ਮੁਖੀ ਅੰਮ੍ਰਿਤਸਰ ਖੇਤਰ ਅਤੇ ਸ਼੍ਰੀ ਦੇਵਰਾਜ ਬੰਸਵਾਲ, ਏਜੀਐਮ ਅਤੇ ਖੇਤਰੀ ਮੁਖੀ ਜਲੰਧਰ ਖੇਤਰ ਵੀ ਮੌਜੂਦ ਰਹੇ, ਜਿਨ੍ਹਾਂ ਨੇ ਮਹਿਲਾਵਾਂ ਲਈ ਵਿਸ਼ੇਸ਼ ਬੈਂਕਿੰਗ ਉਪਰਾਲਿਆਂ ਰਾਹੀਂ ਵਧੇਰੇ ਮੌਕਿਆਂ ਦੀ ਸਿਰਜਣਾ ਕਰਨ ਲਈ ਬੈਂਕ ਦੇ ਮਿਸ਼ਨ ਨੂੰ ਦੁਹਰਾਇਆ।